ਕੁਛ ਅਚਾਨਕ ਇੱਕ ਧਮਾਕਾ ਹੋਇਆ।
ਜੀ।
ਹਾਲੇ ਤੱਕ ਇੰਨਾ ਅੰਦਰ ਧੂੰਆਂ ਆ ਗਿਆ ਕਿ ਅੰਦਰ ਜਾਇਆ ਨਹੀਂ ਜਾ ਰਿਹਾ। ਹਾਲੇ ਥੋੜਾ ਛੱਟ ਲਈ, ਬਿਜਲੀ ਕਨੈਕਸ਼ਨ ਕਟਾਤਾ ਹੈ, ਫਿਰ ਵੇਖਦੇ ਹਾਂ ਹੋਇਆ ਕੀ।
ਕੀ ਕਾਰਨ ਕੀ ਰਿਹਾ, ਥੋੜਾ ਜਿਹਾ ਤੁਹਾਨੂੰ ਪਤਾ ਲੱਗ?
ਨਹੀਂ ਸਮਝ ਆ ਰਹੀ, ਫਰੈਂਕਲੀ ਨਹੀਂ ਸਮਝ ਆ ਰਹੀ।
ਕਾਹਦੀ ਫੈਕਟਰੀ ਹੈ?
ਮੈਡੀਸਨ ਦੀ ਫੈਕਟਰੀ ਹੈ ਜੀ, ਯੂਵੀ ਫਾਰਮਾਸਿਊਟੀਕਲ। ਬਲਾਸਟ ਕੀ ਹੋਇਆ, ਕਿਉਂਕਿ ਸਾਡੇ ਕੋਲ ਫਟਣ ਵਾਲੀ ਕੋਈ ਚੀਜ਼ ਨਹੀਂ ਸੀ।
ਨੁਕਸਾਨ ਕੀ ਹੈ?
ਨੁਕਸਾਨ ਬਿਲਡਿੰਗ ਦਾ।
ਹੂੰ।
ਕੋਈ ਜ਼ਖਮੀ ਵਗੈਰਾ? ਜ਼ਖਮੀ ਦੋ
ਜੀ।
ਦੋ ਤਿੰਨ ਬੰਦਿਆਂ ਨੂੰ ਸੁਪਰਫੀਸ਼ੀਅਲ ਇੰਜਰੀ ਆਈ ਹੈ, ਕਾਰਪੋਰੇਟ ਹਸਪੀਟਲ ਗਏ ਨੇ। ਜਿਸ ਤਰ੍ਹਾਂ ਉੱਤੋਂ ਹੁੰਦਾ ਨਹੀਂ ਕਿ ਜਿਸ ਤਰ੍ਹਾਂ ਇੱਕ ਵੇਵ ਆ ਕੇ ਹੋ ਗਈ, ਕੋਈ ਜ਼ਿਆਦਾ ਨਹੀਂ, ਬਚਾਅ ਹੋ ਗਿਆ।
ਲਾਇਸੈਂਸ ਸੀਗਾ ਤੁਹਾਡੇ ਕੋਲ ਸਾਰਾ?
ਸਭ ਕੁਝ ਸਰ ਮੇਰੇ ਕੋਲ ਰਜਿਸਟਰਡ ਹੈ, ਸਭ ਕੁਝ ਲਾਇਸੈਂਸ ਹੈ।
ਤੇ ਕਾਰਨ ਦਾ ਕੁਝ ਨਹੀਂ ਪਤਾ ਚੱਲਿਆ?
ਹਾਲੇ ਪਤਾ ਲੱਗੇਗਾ।
ਫੈਕਟਰੀ ਰਨਿੰਗ ਸੀ ਕਿ ਬੰਦ ਚੱਲ ਰਹੀ ਸੀ?
ਫੈਕਟਰੀ ਰਨਿੰਗ ਸੀ।
ਤੇ ਅਚਾਨਕ ਕਿਵੇਂ ਪਤਾ ਲੱਗਾ ਥੋੜਾ ਜਿਹਾ?
ਇੱਕਦਮ ਧਮਾਕਾ ਹੋਇਆ ਤੇ ਪਤਾ ਇਸ ਤਰ੍ਹਾਂ ਲੱਗਾ।
ਠੀਕ ਹੈ, ਤੇ ਇੰਜਰੀ ਵਗੈਰਾ ਕੁਝ? ਤੇਰੇ ਦੋ ਇੰਜਰਡ ਨੇ?
ਮਾਈਨਰ ਸੁਪਰਫੀਸ਼ੀਅਲ ਇੰਜਰੀ ਨੇ ਬਸ, ਨਥਿੰਗ ਐਲਸ। ਉਹਨਾਂ ਨੂੰ ਫਸਟ ਏਡ ਦੇ ਕੇ ਸ਼ਾਇਦ ਛੁੱਟੀ ਵੀ ਮਿਲ ਜਾਏਗੀ।
ਠੀਕ ਹੈ।
ਬਚਾਅ ਹੋ ਗਿਆ ਸੀ।
ਠੀਕ ਹੈ, thank
ਜਾਂਦੇ ਹਾਂ ਤਾਂ ਵੇਖ ਕੇ ਤੁਹਾਨੂੰ ਦੱਸਦਾ।
ਤੇ ਕੀ ਹਾਲੇ ਕੀ ਸੂਚਨਾ ਮਿਲੀ ਹੈ ਕਿ?
ਮਾਲਕ ਦੇ ਕਹਿਣ ਦੇ ਮੁਤਾਬਕ ਆ ਵੀ ਇੱਥੇ ਦਵਾਈਆਂ ਦੀ ਫੈਕਟਰੀ ਹੈ ਤੇ ਦਵਾਈਆਂ ਬਣਦੀਆਂ। ਇੱਕ ਲੱਗਾ ਨਾ ਸਿਸਟਮ ਦਵਾਈ ਨੂੰ ਸੁਕਾਉਣ ਵਾਸਤੇ।
ਅੱਛਾ ਜੀ।
ਉਹ ਝੁੰਗੇ ਦੇ ਬਲਾਸਟ ਹੋਇਆ, ਹੁਣ ਅੰਦਰ ਜਾ ਕੇ ਵੇਖਦੇ ਹਾਂ, ਫਿਰ ਪਤਾ ਲੱਗੇਗਾ।
ਕਿੰਨੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ?
ਦੋ ਆਈਆਂ ਫਿਰ।
ਤੇ ਉਹ ਕੀ ਇਹਨਾਂ ਨੇ ਦੱਸਿਆ ਕਿ ਅੰਦਰ ਬਲਾਸਟ ਕਿਵੇਂ? ਉਹ ਕਹਿੰਦੇ ਸਾਡੇ ਕੋਲ ਤਾਂ ਏਦਾਂ ਦੀ ਚੀਜ਼ ਹੀ ਕੋਈ ਨਹੀਂ ਕਿ ਜਿੰਨਾ ਬਲਾਸਟ।
ਉਹ ਕਹਿੰਦੇ ਜੀ ਇਹ ਜਿਹੜੀ ਦਵਾਈਆਂ ਸੁਕਾਉਂਦੇ ਨਾ ਜਿਹੜੀਆਂ, ਉਹ ਜਿਹੜੀ ਹੈਗੀ ਹੈ ਮਸ਼ੀਨ, ਉਹ ਕਿਤੇ ਫਟੀ ਆ। ਉਹ ਅੰਦਰ ਚੱਲ ਕੇ ਵੇਖ ਕੇ ਫਿਰ ਦੱਸ।
ਤੇ ਕੀ ਕਾਰਵਾਈ ਅਮਲ ਚ ਲਿਆਂਦੀ ਗਈ ਹੈ?
ਅੱਜ ਵੇਖ ਲਈਏ, ਅੱਜ ਵੇਖ ਕੇ ਤੁਹਾਨੂੰ ਦੱਸਦੇ।
ਤੇ ਲਾਇਸੈਂਸ ਵਗੈਰਾ ਇਹਨਾਂ ਕੋਲ ਪੂਰੇ ਹੈਗੇ ਨੇ?
ਇਹਦੇ ਕਹਿਣ ਦੇ ਮੁਤਾਬਕ ਲਾਇਸੈਂਸ ਹੈਗਾ, ਫਿਰ ਚੈੱਕ ਕਰਾਂਗੇ ਜਦੋਂ ਹੈਗਾ ਜਾਂ ਨਹੀਂ ਹੈਗਾ।
ਇਲਾਕਾ ਕਿਹੜਾ ਪੈਂਦਾ?
ਇਲਾਕੇ ਵਿਜੇ ਨਗਰ ਦਾ 9 ਨੰਬਰ ਗਲੀ ਹੈ।
ਤੇ ਹੁਣ ਕਾਰਵਾਈ ਕੀ ਅਮਲ ਚ ਲਿਆਂਦੀ ਗਈ?
ਅੱਜ ਅਸੀਂ ਅੰਦਰ ਚੱਲੇ ਹਾਂ ਜੀ, ਅੰਦਰ ਚੱਲ ਕੇ ਵੇਖ ਕੇ ਫਿਰ ਤੁਹਾਨੂੰ ਦੱਸਦੇ ਹਾਂ ਵੀ ਹੈ ਕੀ ਹੈ।
ਮੈਡੀਸਨ ਦਾ ਨਾਮ ਕੀ ਹੁੰਦਾ, ਕੈਮੀਕਲ ਹੋਰ ਚੀਜ਼ ਹੈ। ਕੈਮੀਕਲ ਦੀ ਤੇ ਮੈਂ ਤੁਹਾਨੂੰ ਕਹਿਣਾ ਕਿ ਬਾਰ-ਬਾਰ ਤੁਸੀਂ ਇੰਟਰਵਿਊ ਦੇ ਕੇ ਕੈਮੀਕਲ ਕੈਮੀਕਲ ਕਹੀ ਜਾਂਦੇ ਹੋ ਨਾ, ਇੱਕ ਲਫ਼ਜ਼ ਵੀ ਗਲਤ ਹੋ ਜਾਂਦਾ ਹੈ। ਜਿਹੜੀ ਚੀਜ਼ ਕੈਮੀਕਲ ਨਹੀਂ ਹੈ, ਉਹ ਨਹੀਂ ਹੈ।
ਆਸਟ੍ਰੇਲੀਆ ਆ ਗਏ ਧਰਤੀ ਤੇ ਪਹਿਲੇ, ਹਾਂ, ਆਸਟ੍ਰੇਲੀਆ ਦੀ ਧਰਤੀ ਪਵਿੱਤਰ ਕਰ ਆਏ ਆ।
ਡਿਟੇਲ ਮੈਂ ਜਿੰਨੀ ਨੋਟ ਕਰਾਂ।
ਉਹ ਨਹੀਂ, ਰਿਹਾਇਸ਼ੀ ਇਲਾਕੇ ਚੱਲ ਰਹੀ ਸੀ।
ਇਹ ਪੁਰਾਣੀ ਹੀ ਫੈਕਟਰੀ, ਰਿਹਾਇਸ਼ੀ ਇਲਾਕਾ ਸੀ।
ਮਾਈਕ ਦੀ।
ਜਾਂਦੇ ਹਾਂ ਤਾਂ ਵੇਖ ਕੇ ਤੁਹਾਨੂੰ ਦੱਸਦਾ।
ਤੇ ਕੀ ਹਾਲੇ ਕੀ ਸੂਚਨਾ ਮਿਲੀ ਹੈ ਕਿ?
ਮਾਲਕ ਦੇ ਕਹਿਣ ਦੇ ਮੁਤਾਬਕ ਆ ਵੀ ਇੱਥੇ ਦਵਾਈਆਂ ਦੀ ਫੈਕਟਰੀ ਹੈ ਤੇ ਦਵਾਈਆਂ ਬਣਦੀਆਂ। ਇੱਕ ਲੱਗਾ ਨਾ ਸਿਸਟਮ ਦਵਾਈ ਨੂੰ ਸੁਕਾਉਣ ਵਾਸਤੇ।
ਅੱਛਾ ਜੀ।
ਉਹ ਝੁੰਗੇ ਦੇ ਬਲਾਸਟ ਹੋਇਆ, ਹੁਣ ਅੰਦਰ ਜਾ ਕੇ ਵੇਖਦੇ ਹਾਂ, ਫਿਰ ਪਤਾ ਲੱਗੇਗਾ।
ਕਿੰਨੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ?
ਦੋ ਆਈਆਂ ਫਿਰ।
ਤੇ ਉਹ ਕੀ ਇਹਨਾਂ ਨੇ ਦੱਸਿਆ ਕਿ ਅੰਦਰ ਬਲਾਸਟ ਕਿਵੇਂ? ਉਹ ਕਹਿੰਦੇ ਸਾਡੇ ਕੋਲ ਤਾਂ ਏਦਾਂ ਦੀ ਚੀਜ਼ ਹੀ ਕੋਈ ਨਹੀਂ ਜਿੰਨਾ ਬਲਾਸਟ।
ਉਹ ਕਹਿੰਦੇ ਜੀ ਇਹ ਜਿਹੜੀ ਦਵਾਈਆਂ ਸੁਕਾਉਂਦੇ ਨਾ ਜਿਹੜੀਆਂ, ਉਹ ਜਿਹੜੀ ਹੈਗੀ ਹੈ ਮਸ਼ੀਨ, ਉਹ ਕਿਤੇ ਫਟੀ ਆ। ਉਹ ਅੰਦਰ ਚੱਲ ਕੇ ਵੇਖ ਕੇ ਫਿਰ ਦੱਸ।
ਤੇ ਕੀ ਕਾਰਵਾਈ ਅਮਲ ਚ ਲਿਆਂਦੀ ਗਈ ਹੈ?
ਅੱਜ ਵੇਖ ਲਈਏ, ਅੱਜ ਵੇਖ ਕੇ ਤੁਹਾਨੂੰ ਦੱਸਦੇ।
ਤੇ ਲਾਇਸੈਂਸ ਵਗੈਰਾ ਇਹਨਾਂ ਕੋਲ ਪੂਰੇ ਹੈਗੇ ਜੀ?
ਇਹਦੇ ਕਹਿਣ ਦੇ ਮੁਤਾਬਕ ਸੰਸਥਾ ਹੈਗਾ, ਫਿਰ ਚੈੱਕ ਕਰਾਂਗੇ ਜਦੋਂ ਹੈਗਾ ਜਾਂ ਨਹੀਂ ਹੈਗਾ।
ਇਲਾਕਾ ਕਿਹੜਾ ਪੈਂਦਾ?
ਇਲਾਕੇ ਵਿਜੇ ਨਗਰ ਦਾ 9 ਨੰਬਰ ਗਲੀ ਹੈ।
ਤੇ ਹੁਣ ਕਾਰਵਾਈ ਕੀ ਅਮਲ ਚ ਲਿਆਂਦੀ ਗਈ?
ਅੱਜ ਅਸੀਂ ਅੰਦਰ ਚੱਲੇ ਹਾਂ ਜੀ, ਅੰਦਰ ਚੱਲ ਕੇ ਵੇਖ ਕੇ ਫਿਰ ਤੁਹਾਨੂੰ ਦੱਸਦੇ ਹਾਂ ਵੀ ਹੈ ਕੀ ਹੈ।